ਓਸ਼ੋ ਦੀ Orange Book ਵਿੱਚ ਇੱਕ ਬਹੁਤ ਹੀ ਪਿਆਰਾ ਧਿਆਨ ਹੈ, ਮਾਰਨਿੰਗ ਲਾਫਿੰਗ ਮੈਡੀਟੇਸ਼ਨ, ਜੋ ਕਿ ਬਹੁਤ ਸਰਲ, ਈਜ਼ੀ ਤੇ ਹਰ ਕੋਈ ਕਰ ਸਕਦਾ ਇਸ ਮੈਡੀਟੇਸ਼ਨ ਨੂੰ। ਜ਼ਿਆਦਾ ਕੁਝ ਨਹੀਂ ਕਰਨਾ ਇਸ ਮੈਡੀਟੇਸ਼ਨ 'ਚ, ਬਸ ਹੱਸਣਾ ਹੀ ਹੈ। ਮੇਰੇ ਖਿਆਲ ਨਾਲ ਹੱਸਣਾ ਤਾਂ ਸਾਰਿਆਂ ਨੂੰ ਹੀ ਪਸੰਦ ਹੁੰਦਾ। ਜਿਨ ਮੌਂਕਸ ਆਪਣੇ ਦਿਨ ਦੀ ਸ਼ੁਰੂਆਤ ਤੇ ਆਪਣੇ ਦਿਨ ਦੀ ਸਮਾਪਤੀ ਹੱਸਣ ਨਾਲ ਹੀ ਕਰਦੇ ਨੇ। ਇਸ ਮੈਡੀਟੇਸ਼ਨ ਵਿੱਚ ਜ਼ਿਆਦਾ ਕੁਝ ਨਹੀਂ ਕਰਨਾ। ਜਦੋਂ ਆਪਾਂ ਸਵੇਰੇ ਉੱਠਦੇ ਹਾਂ, ਮਤਲਬ ਪੂਰੀ ਤਰ੍ਹਾਂ ਨਹੀਂ ਉੱਠੇ ਹੁੰਦੇ, ਆਪਣੀਆਂ ਅੱਖਾਂ ਬੰਦ ਹੁੰਦੀਆਂ ਨੇ ਜਦੋਂ, ਨਾ ਪ੍ਰੋਪਰ ਸੁੱਤੇ ਹੁੰਦੇ ਹਾਂ ਤੇ ਨਾ ਹੀ ਪ੍ਰੋਪਰ ਜਾਗੇ ਹੁੰਦੇ ਹਾਂ, ਉਸ ਸਥਿਤੀ ਵਿੱਚ ਬਿਨਾਂ ਕਿਸੇ ਵਜ੍ਹਾ ਤੋਂ, ਬਿਨਾਂ ਕਿਸੇ ਕਾਰਨ ਤੋਂ ਹੱਸਣਾ ਸ਼ੁਰੂ ਕਰੋ। ਹਾਂ, ਥੋੜ੍ਹਾ ਪਾਗਲਪਨ ਲੱਗੂ, ਬਿਨਾਂ ਕਾਰਨ ਤੋਂ, ਬਿਨਾਂ ਵਜ੍ਹਾ ਤੋਂ ਕਿਉਂ, ਕਿਵੇਂ ਹੱਸੀਏ, ਪਰ ਤੁਸੀਂ ਇੱਕ ਵਾਰੀ ਹੱਸਣਾ ਸ਼ੁਰੂ ਕਰੋ, ਐਕਟਿੰਗ ਕਰੋ ਨਕਲੀ ਹੱਸਣ ਦੀ। ਤੁਸੀਂ ਦੇਖੋਗੇ ਐਕਟਿੰਗ ਕਰਦੇ ਕਰਦੇ ਹੀ ਅਸਲੀ ਹਾਸਾ ਬਾਹਰ ਆਉਣ ਲੱਗ ਜੂਗਾ। ਤੁਸੀਂ ਹੈਰਾਨ ਹੋ ਜਾਓਗੇ ਕਿ ਇਹ ਪੰਜ ਮਿੰਟ ਦੇ ਛੋਟੇ ਜਿਹੇ ਪ੍ਰਯੋਗ ਨਾਲ ਕਿਵੇਂ ਤੁਹਾਡਾ ਸਾਰਾ ਦਿਨ ਹੱਸਦਿਆਂ ਦਾ ਲੰਘੇਗਾ। ਫੁੱਲਾਂ ਵਾਂਗ ਖਿੜੇ ਰਹੋਗੇ ਤੁਸੀਂ ਸਾਰਾ ਦਿਨ ਇਸ ਲਾਫਿੰਗ ਮੈਡੀਟੇਸ਼ਨ ਕਰਨ ਤੋਂ ਬਾਅਦ। ਇਹੋ ਜਿਹੀਆਂ ਹੋਰ ਵੀਡੀਓਜ਼ ਨੂੰ ਦੇਖਣ ਲਈ ਸਾਡਾ YouTube channel Yoga Punjabi Vich ਨੂੰ ਸਬਸਕ੍ਰਾਈਬ ਕਰ ਲਓ। Thank you.